ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿਲ੍ਹਾ ਤਰਨਤਾਰਨ ਦੀ ਟੀਮ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਭਿੱਖੀਵਿੰਡ ਪੱਟੀ ਰੋਡ ਵਿਖੇ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵੱਖ-ਵੱਖ ਮਸਲਿਆਂ ਤੇ ਗੱਲਬਾਤ ਕੀਤੀ ਗਈ ਅਤੇ 15 ਅਗਸਤ ਨੂੰ ਟਰੈਕਟਰ ਮਾਰਚ ਭਿੱਖੀਵਿੰਡ ਤੋਂ ਕਰਨ ਸੰਬੰਧੀ ਵੀ ਵਿਚਾਰਾਂ ਹੋਈਆਂ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਕਿਸਾਨਾਂ ਦਾ।
ਇਹਨਾਂ ਮਸਲਿਆਂ ਤੇ ਲੜਦੀ ਆ।
ਬਿਲਕੁਲ।
ਜਥੇਬੰਦੀ ਜਿਹੜੀ ਆ ਇੱਕ ਇੱਕ ਨਾਲ ਬਣਦੀ ਆ। ਜਿਹੜਾ ਆਗੂ ਜਥੇਬੰਦੀ ਨੂੰ ਬਚਾ ਲੂਗਾ, ਹਮੇਸ਼ਾ ਉਹ ਜਥੇਬੰਦੀ ਕਾਮਯਾਬ ਹੁੰਦੀ ਜੋ। ਜਿਹੜਾ ਜਥੇਬੰਦੀ ਦਾ ਆਗੂ ਜਥੇਬੰਦੀ ਨੂੰ ਬਚਾਉਂਦਾ ਨਹੀਂ, ਉਹ ਜਥੇਬੰਦੀ ਅੱਜ ਵੀ ਫੇਲ ਤੇ ਕੱਲ ਵੀ ਫੇਲ। ਇਹਦੀਆਂ ਮਿਸਾਲਾਂ ਤੁਹਾਨੂੰ ਪਤਾ ਵਾ, ਕਿੰਨੇ ਲੀਡਰ ਫੇਲ ਹੋ ਚੁੱਕੇ ਆ ਔਰ ਕਿੰਨੀਆਂ ਗਲਤ ਲੜਾਈਆਂ ਲੜ ਕੇ ਉਹ ਫੇਲ ਹੋਏ ਆ। ਸਾਡੀ ਜਥੇਬੰਦੀ ਦੇ ਵਿੱਚ ਵਿਚਾਰ ਚੱਲੂਗੀ, ਪੰਜ ਮੈਂਬਰੀ ਬਕਾਇਦਾ ਕਮੇਟੀ ਆ, ਉਹ ਕਮੇਟੀ ਫੈਸਲਾ ਲਿਆ ਕਰੂਗੀ ਵੀ ਇਸ ਬੰਦੇ ਦੇ ਪੈਸੇ ਜਾਇਜ਼ ਆ ਜਾਂ ਨਜਾਇਜ਼ ਆ। ਆ ਰੱਤੇ ਬੁੱਧੇ ਦੇ ਸਰਦਾਰ ਸਾਹਿਬ ਬੈਠੇ ਆ, ਇਹਨਾਂ ਮਟਰ ਲਾਏ ਹੀ ਮਟਰ, ਔਰ ਮਟਰ ਇਹਨਾਂ ਦਾ ਕੋਈ ਬੀ ਬਾ ਦਾ ਕੋਈ ਚੱਕਰ ਹੋਇਆ ਤੇ ਗਲਤ ਦਿੱਤਾ ਗਿਆ। ਤੁਹਾਡੀ ਜਥੇਬੰਦੀ ਗਈ, ਇਸ ਗੱਲ ਦਾ ਮੈਂ ਪੱਕਾ ਕਹਿੰਦਾ ਜੋ ਮਟਰਾਂ ਦੇ ਪੈਸੇ, ਦਵਾਈਆਂ ਦੇ ਪੈਸੇ ਨਾ ਕਿਸੇ ਤੋਂ ਵਾਪਸ ਹੋਏ ਜੋ ਤੇ ਨਾ ਕੋਈ ਦਵਾਉਂਦਾ ਜੋ। ਪਰ ਤੁਹਾਡੀ ਜਥੇਬੰਦੀ ਗਈ, ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ 50,000 ਰੁਪਈਆ ਭਾਊ ਦੇ ਹੱਥ 'ਤੇ ਰਖਾਇਆ। ਆ ਬੈਠਾ ਤੁਹਾਡੇ ਵਿੱਚ ਰੱਤੇ ਬੁੱਧੇ ਦਾ ਭਾਊ, 50,000 ਰੁਪਈਆ ਉਹਨੇ ਦਿੱਤਾ ਕਿ ਮੇਰੇ ਤੋਂ ਗਲਤੀ ਵਾਕਿਆ ਹੀ ਮੇਰਾ ਬੀ ਮਾੜਾ ਸੀ ਜਾਂ ਮੇਰਾ ਬੀ ਗਲਤੀ।
ਨੁਕਸਾਨ ਤੇ ਹੋਇਆ ਹੀ ਬਹੁਤ ਵੱਡਾ, ਪਰ ਫਿਰ ਵੀ ਇਹਦੇ ਆਪਾਂ ਕੁਝ ਨਾ ਕੁਝ ਇਹਦਾ ਹੱਕ ਰਸੀ ਮਾੜੀ ਮੋਟੀ ਕਰਵਾਈ ਆ ਜਿੰਨੀ ਜੋਗੇ ਹੈ ਸੀ।
ਬਹੁਤ ਵੱਡਾ। ਹੱਕ ਰਸੀ ਕਰਵਾਈ ਆ। ਪਰ ਗੱਲ ਇਹ ਆ, ਇਸ ਕਰਕੇ ਜੇ ਆਪਾਂ ਨਿੱਕੇ ਨਿੱਕੇ ਮਸਲਿਆਂ ਤੋਂ ਗੁੱਸੇ ਹੋਵਾਂਗੇ, ਮੇਰਾ 10,000 ਨਹੀਂ ਦਵਾਇਆ ਕਿਸੇ ਨੇ, ਮੇਰਾ 20,000 ਨਹੀਂ ਦਵਾਇਆ, ਉਹ ਜਥੇਬੰਦੀ ਦੇ ਮਸਲੇ ਨਹੀਂ ਆ ਵੀਰ ਜੀ। ਆਪਾਂ ਜਥੇਬੰਦੀ ਨੂੰ ਵੱਡਿਆਂ ਕਰਨ ਵਾਸਤੇ ਹਰ ਇੱਕ ਇਨਸਾਨ ਦਾ, ਹਰ ਇੱਕ ਦਾ ਫਰਜ਼ ਬਣਦਾ ਇੱਕ ਇੱਕ ਬੰਦਾ ਨਾਲ ਜੋੜੀਏ। ਅੱਜ ਆਪਾਂ ਜੇ 50 ਬੰਦੇ ਆਏ ਆ, ਕੱਲ ਨੂੰ ਸਾਡਾ ਇਹ ਫਰਜ਼ ਬਣਦਾ ਇੱਕ ਇੱਕ ਬੰਦੇ ਦੀ ਗਿਣਤੀ ਹੋਰ ਵਧਾਈਏ ਨਾਲ।
ਬਸ।
ਇਹ ਵੀ ਲਏ ਆ ਕਿ ਕੋਈ ਨਾ ਕੋਈ ਪ੍ਰੂਫ ਸਾਡੇ ਕੋਲੇ ਹੋਣਾ ਜ਼ਰੂਰੀ ਆ। ਜੇ ਸਾਡੇ ਕੋਲੇ ਪ੍ਰੂਫ ਹੀ ਨਹੀਂ ਹੈਗਾ ਤੇ ਆਪਾਂ ਆਵਾਜ਼ ਡਾਂਗਾ ਮਾਰੀ ਜਾਈਏ, ਮੈਂ 50,000 ਦਿੱਤਾ ਕਿਸੇ ਨੂੰ, ਮੈਂ ਲੱਖ ਦਿੱਤਾ, ਉਹ ਗੱਲ ਚੰਗੀ ਨਹੀਂ ਆ। ਇਸ ਕਰਕੇ ਵੀਰ ਜੀ ਮੈਂ ਇਹੋ ਗੱਲਾਂ ਤੁਹਾਨੂੰ ਕਰਨ ਵਾਸਤੇ ਉੱਠਿਆ ਹਾਂ ਵੀ ਆਪਾਂ ਚੰਗੇ ਮਸਲੇ ਲੈਣੇ ਆ, ਵਧੀਆ ਮਸਲੇ ਲੈਣੇ ਆ। ਜਿੱਥੇ ਕਿਸੇ ਨਾਲ ਧੱਕਾ ਹੁੰਦਾ ਉੱਥੇ ਤੁਹਾਡੇ ਨਾਲ ਜਥੇਬੰਦੀ ਸਮੁੱਚੀ ਖਲੋਤੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਪ੍ਰਣ ਕਰੀਏ ਕਿਹੜੇ ਕਿਹੜੇ ਪਿੰਡ ਸਾਡੇ ਆ ਜਿੱਥੇ ਸਾਡੀ ਬ੍ਰਾਂਚ ਨਹੀਂ ਹੈਗੀ, ਉਹਨਾਂ ਪਿੰਡਾਂ ਦਾ ਖਿਆਲ ਕਰੀਏ ਵੀ ਹਰ ਇੱਕ ਪਿੰਡ ਦੇ ਵਿੱਚ ਸਾਈ ਬ੍ਰਾਂਚ ਬਣਾਉਣੀ ਜ਼ਰੂਰੀ ਆ। ਭਾਵੇਂ ਉੱਥੋਂ ਦੇ ਦੋ ਬੰਦੇ ਆਉਣ ਤੇ ਭਾਵੇਂ ਚਾਰ ਤੇ ਭਾਵੇਂ ਪੰਜ, ਬੰਦਾ ਇੱਕ ਵੀ ਬੜਾ ਹੁੰਦਾ ਜੀ, ਬੰਦੇ ਦੋ 11 ਹੋ ਜਾਂਦੇ ਜੀ। ਇਸ ਕਰਕੇ ਆਪਾਂ ਜਥੇਬੰਦੀ ਦਾ ਢਾਂਚਾ ਤਗੜੇ ਹੋ ਕੇ ਤਿਆਰ ਕਰਨਾ ਵਾ। ਪਿੰਡਾਂ ਦੀ ਗਿਣਤੀ ਬਣਾਓ ਵੀ ਕਿਹੜੇ ਪਿੰਡ 'ਚ ਅਸੀਂ ਨਹੀਂ ਗਏ, ਉਹ ਪਿੰਡ ਤੱਕ ਪਹੁੰਚ ਕਰੋ ਵੀ ਅਸੀਂ ਜਾਣਾ ਹੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਝੰਡੇ ਖੋਲ ਕੇ ਖੜੇ ਕਰੋ, ਮੇਰੀ ਬੇਨਤੀ, ਜਿਹਦੇ ਜਿਹਦੇ ਕੋਲ ਵੀ ਹੈਗਾ ਨਾ ਝੰਡਾ, ਉਹ ਖੋਲ ਕੇ ਇਹਨੂੰ ਖੜਾ ਕੀਤਾ।
SDM ਦੇ ਦਫ਼ਤਰ ਅੱਗੇ ਵੱਡਾ ਕਾਫਲਾ ਲੈ ਕੇ ਜਾਣਾ ਆਪਾਂ। ਸਾਰੇ ਭਰਾਵਾਂ ਨੂੰ ਇਹ ਬੇਨਤੀ ਆ ਵੀ ਉਹ ਟਾਈਮ ਸਮਾਂ ਸਾਰਾ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕਰਕੇ ਦੱਸ ਦਿੱਤਾ ਜਾਵੇਗਾ। ਦੂਜੀ ਗੱਲ, ਆਪਾਂ ਬਾਰਡਰਾਂ ਤੇ ਹਾਜ਼ਰੀ ਯਕੀਨੀ ਬਣਾਉਣੀ ਹੈ। ਉਹਦੇ ਵਾਸਤੇ ਵੀ ਪਿੰਡਾਂ ਦੇ ਵਿੱਚੋਂ 10-10 ਟਰਾਲੀਆਂ ਆਪਾਂ ਹਰੇਕ ਬਲਾਕ ਤੋਂ ਲੈ ਕੇ ਤੇ ਖਨੌਰੀ ਬਾਰਡਰ ਤੇ ਪਹੁੰਚਾਉਣੀਆਂ ਹੈ। ਇਹ ਵੀ ਆਪਾਂ ਸਾਰਾ ਇੱਥੇ ਕੋਰ ਕਮੇਟੀ 'ਚ ਮੀਟਿੰਗ ਕਰਕੇ ਸਮਾਂ ਕਰਕੇ ਤੈਅ ਤੇ ਉਹ ਪਿੰਡਾਂ ਦੇ ਪ੍ਰਧਾਨਾਂ ਦੀ ਆਪਾਂ ਡਿਊਟੀ ਲਾ ਦੇਣੀ ਆ, ਬਲਾਕਾਂ ਪ੍ਰਧਾਨਾਂ ਦੀ, ਉਹ ਆਪਣੇ ਦੇਣਗੇ ਉੱਥੇ ਜਿਹੜੇ ਟਰੈਕਟਰ ਜਾਣੇ ਆ। ਫੰਡ ਬੜਾ ਜ਼ਰੂਰੀ ਹੈ, ਆਪਣੀ ਉੱਥੇ ਵਾਕਿਆ ਹੀ ਹਾਜ਼ਰੀ ਜ਼ੀਰੋ ਆ ਫੰਡ ਦੇ।
ਕਿ ਜ਼ਿਲ੍ਹੇ ਦਾ ਪ੍ਰਧਾਨ ਕੋਈ ਮਤਲਬ ਕਿ ਮੇਰੀ ਕੋਈ ਤਨਖਾਹ ਨਹੀਂ ਲੱਗੇਗੀ, ਮੈਂ ਤਾਂ ਜੇ ਤੁਸੀਂ ਸਾਰੇ ਮੇਰੇ ਨਾਲ ਜੇ, ਸਿੱਧੀ ਜਿਹੜੀ ਗੱਲ ਜੀ, ਤੁਹਾਨੂੰ ਮੇਰੀਆਂ ਬਾਹਾਂ ਬਣਨਿਆ ਪੈਣਾ ਜੀ।
ਬਾਹਾਂ ਜੀ ਬਾਹਾਂ।
ਸਭ ਤੋਂ ਵੱਡੀ ਗੱਲ ਜਿਹੜੀ ਆ, ਤੇ ਮੈਂ ਇਹਨਾਂ ਪ੍ਰਧਾਨ ਜੀ ਹੋਰਾਂ ਨੂੰ ਬੇਨਤੀ ਕਰਦਾ ਆ, ਇੱਕ ਥੋੜਾ ਜਿਹਾ ਕੰਮ ਹੋਰ ਕਰੀਏ ਵੀ ਫਿਰ ਸਾਰੇ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਅਹੁਦੇ ਅਗਲੀ।
ਹਾਂਜੀ, ਕੀ ਨਾਂ ਭਾਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਹਰੀਕੇ ਪੱਤਨ ਤੋਂ ਬਿਲੋਂਗ ਕਰਦਾ।
ਅੱਜ ਜਿਹੜੀ ਮੀਟਿੰਗ ਹੋਈ ਆ, ਕਿਸ ਸੰਬੰਧ ਦੇ ਵਿੱਚ ਕੀਤੀ ਗਈ ਹੈ ਤੇ ਕਿਹੜੀ ਜਥੇਬੰਦੀ ਵੱਲੋਂ ਕੀਤੀ ਗਈ?
ਇਹ ਸਾਡੀ ਜਿਹੜਾ ਇੱਕ ਤੇ ਕੱਲ ਨੂੰ 15 ਅਗਸਤ ਆ, ਉਸ ਸੰਬੰਧੀ ਕੱਲ ਰੋਡ ਮਾਰਚ ਆ, ਟਰੈਕਟਰ ਮਾਰਚ ਆ ਸਾਰੇ ਦੇਸ਼ ਭਰ ਦੇ ਵਿੱਚ। ਇੱਕ ਤੇ ਉਹਦੇ ਸੰਬੰਧੀ, ਇੱਕ ਸਾਡੀ ਹਾਜ਼ਰੀ ਜਿਹੜੀ ਆ ਖਨੌਰੀ ਵਿਖੇ ਸਾਡੇ ਜ਼ਿਲ੍ਹੇ ਦੀ ਹਾਜ਼ਰੀ ਵੱਡੇ ਲੈਵਲ ਤੇ ਲਿਜਾਣ ਸੰਬੰਧੀ ਤੇ ਕੁਝ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕੁਝ ਨਿਯੁਕਤੀਆਂ ਕਰਨ ਵਾਲੀਆਂ ਸੀ ਉਹਦੇ ਸੰਬੰਧੀ ਅੱਜ ਮੀਟਿੰਗ ਹੋਈ।
ਕੋਈ ਫੰਡ ਭੇਜਣਾ ਉਸ
ਤੇ ਜਿਹੜਾ ਫੰਡ ਆ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਤੇ ਉੱਥੇ ਉਹ ਸਾਡਾ ਜਥੇਬੰਦੀ ਦਾ ਵਿਚਾਰਾਂ ਹੋਈਆਂ ਇਸ ਸੰਬੰਧੀ।
ਉਹ ਖਨੌਰੀ ਬਾਰਡਰ ਸੂਬਾ ਕਮੇਟੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਕਹਿਣਾ ਇਹੀ ਚਾਹੁੰਦੇ ਹਾਂ, ਵੱਧ ਤੋਂ ਵੱਧ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨਾਲ ਜੁੜਿਆ ਜਾਵੇ। ਸੰਘਰਸ਼ ਸਾਰੇ ਕਿਸਾਨਾਂ ਦਾ ਕਰ ਰਹੀ ਆ ਜਥੇਬੰਦੀ, ਆਪਣੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਪਹੁੰਚਿਆ ਜਾਵੇ ਵੱਡੀ ਗਿਣਤੀ ਦੇ ਵਿੱਚ, ਇਹੀ ਕਹਿਣਾ ਚਾਹੁੰਦੇ ਜੀ।
ਹਾਂਜੀ, ਕੀ ਨਾਂ ਵੀਰ ਜੀ?
ਜੱਜਵੀਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਅੱਜ ਜਿਹੜੀ ਮੀਟਿੰਗ ਹੋਈ, ਕਿਸ ਸੰਬੰਧ ਦੇ ਵਿੱਚ ਕੀਤੀ ਗਈ?
ਅੱਜ ਵਾਲੀ ਮੀਟਿੰਗ ਜੀ ਸਾਡੇ ਪਿੰਡਾਂ ਦੀਆਂ ਜੋ ਨਵੀਆਂ ਇਕਾਈਆਂ ਬਣੀਆਂ ਸੀ ਉਹਨਾਂ ਦੇ ਵਿੱਚ ਕਾਫੀ ਵਿਸਤਾਰ ਸਹਿਤ ਗਿਣਤੀ ਹੋਈ ਆ। ਉਹਨਾਂ ਵਿੱਚੋਂ ਫੰਡ ਇਕੱਠਾ ਕਰਕੇ ਸੂਬਾ ਕਮੇਟੀ ਨੂੰ ਜੋ ਦੇਣ ਵਾਸਤੇ ਸਾਡਾ ਸੀਗਾ, ਉਹਦੇ ਵਾਸਤੇ ਮੀਟਿੰਗ ਲਾਈ ਗਈ ਆ ਕਮੇਟੀ ਵੱਲੋਂ।
ਤੇ ਇਸ ਤੋਂ ਇਲਾਵਾ ਵੀ ਕੋਈ ਹੋਈ ਗੱਲਬਾਤ?
ਹਾਂਜੀ, ਕੱਲ ਨੂੰ ਸਾਡਾ ਇੱਕ ਰੋਡ ਮਾਰਚ ਹੈ ਤਰਨਤਾਰਨ ਜ਼ਿਲ੍ਹੇ ਵੱਲੋਂ। ਜਿਸ ਤਰ੍ਹਾਂ ਆਲ ਪੰਜਾਬ ਦੇ ਵਿੱਚ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੱਲੋਂ ਇਹ ਸਾਨੂੰ ਕਾਲ ਆਈ ਸੀ ਵੀ 15 ਅਗਸਤ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਟਰੈਕਟਰਾਂ ਦਾ ਰੋਡ ਮਾਰਚ ਕਰਕੇ ਤੇ ਕਾਲੇ ਕਾਨੂੰਨਾਂ ਦੀਆਂ ਤਿੰਨ ਜੋ ਕਾਪੀਆਂ ਨੇ ਉਹਨਾਂ ਨੂੰ ਸਾੜਨਾ ਹੈ ਅਸੀਂ ਕੱਲ ਨੂੰ SDM ਦਫ਼ਤਰ ਦੇ ਸਾਹਮਣੇ।
ਇਹ ਕਿੱਥੋਂ ਕਿੱਥੋਂ ਤੱਕ ਜਿਹੜਾ ਹੋਊਗਾ ਆਪਣੇ ਇਲਾਕੇ ਦਾ?
ਇਹ ਜੀ ਭਿੱਖੀਵਿੰਡ ਤੋਂ ਲੈ ਕੇ ਅਸੀਂ ਪੱਟੀ ਮੋੜ ਤੇ ਪੱਟੀ SDM ਦਫ਼ਤਰ ਦੇ ਗਾੜੀ ਤੱਕ ਜਾਵਾਂਗੇ ਜੀ।
ਜੀ ਭਾਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੰਤ ਸਿੰਘ, ਪਿੰਡ ਜੌਣੇਕੇ, ਭਾਰਤੀ ਕਿਸਾਨ ਸਿੱਧੂ। ਜਿਹੜੀ ਸਾਡੀ ਜਥੇਬੰਦੀ ਅੱਜ ਇਕੱਤਰ ਹੋਈ ਆ, ਸਭ ਤੋਂ ਵੱਡੀ ਮੈਂ ਸਾਰੀ ਸਮੁੱਚੀ ਜਥੇਬੰਦੀ ਨੂੰ ਵਧਾਈ ਦਿੰਨਾ ਕਿ ਸਾਡੇ ਵੀਰ ਸਤਨਾਮ ਸਿੰਘ ਡਾਕਟਰ ਹਰੀਕੇ ਪੱਤਨ, ਜੋ ਕਿ ਅੱਜ ਸਮੁੱਚੀਆਂ ਬਲਾਕਾਂ ਇਕੱਠੀਆਂ ਹੋਈਆਂ ਵਾ, ਸਮੁੱਚੇ ਬਲਾਕਾਂ ਦੇ ਆਗੂ ਇਕੱਠੇ ਹੋਏ ਆ ਔਰ ਸਾਰਿਆਂ ਨੇ ਰਲ ਕੇ ਫੈਸਲਾ ਲਿਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਵੀਰ ਡਾਕਟਰ ਸਤਨਾਮ ਸਿੰਘ ਸਾਡੇ ਜ਼ਿਲ੍ਹੇ ਤਰਨਤਾਰਨ ਦੀ ਪ੍ਰਧਾਨਗੀ ਕਰਨਗੇ ਔਰ ਸਮੁੱਚੀ ਸਾਡੀ ਟੀਮ ਇਹਨਾਂ ਦੇ ਨਾਲ ਆ। ਇੰਨਾ ਕੁਝ ਹੀ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਜੀ ਜੀ ਦੋ ਮਿੰਟ ਨਹੀਂ ਮਿਲਦੇ।